ਧੰਨਵਾਦ। ਜਿਹੜੇ ਕੀ ਪੱਤਰਕਾਰ ਜਿਹੜੇ ਭਰਾ ਨੇ, ਸਾਰੇ ਸਰਗਰਮ ਪੂਰੇ ਵਾਰਮ ਅਪ ਨੇ ਸਾਡੇ ਭਰਾ ਪੂਰੇ। ਅਗਲਾ ਜਿਹੜਾ ਮੈਚ ਹੈ ਕਰਨੀ, ਉਹਨਾਂ ਦੇ ਬੈਚ ਲਾ ਕੇ ਮਾਨ ਸਨਮਾਨ ਸਾਡੇ ਸੋਹੀ ਕਲੈਕਸ਼ਨ ਸੋਹੀ ਸਾਹਿਬ ਕਲੱਬ ਵੱਲੋਂ ਬਹੁਤ ਬਹੁਤ ਧੰਨਵਾਦ ਜੀ।
ਬਹੁਤ ਬਹੁਤ ਧੰਨਵਾਦ ਹੈ। ਪਰ ਮੁੰਡਾ ਕਹਿੰਦੇ ਰੇਡ ਪਾਉਣ ਦੇ ਲਈ ਵਧਿਆ ਹੋਇਆ ਹੈ। ਉਹ ਮੁੰਡਾ ਕਹਿੰਦੇ ਵਿੱਕੀ ਹੈ, ਮਤਲਬ ਕਹਿੰਦੇ ਰੇਡਰ ਨੇ ਆਪਣੀ ਟੀਮ ਦੇ ਲਈ ਜਾ ਜੋੜਦਾ ਹੈ। ਅਗਲੀ ਰੇਡ ਪਾਉਣ ਦੇ ਲਈ ਮੁੰਡਾ ਕਹਿੰਦੇ ਫਿਰ ਤਿਆਰ ਬਰ ਤਿਆਰ ਹੈ।
ਬਹੁਤ ਬਹੁਤ ਧੰਨਵਾਦ ਜੀ।
ਬਹੁਤ ਬਹੁਤ ਧੰਨਵਾਦ ਹੈ। ਖੇਡ ਗਰਾਊਂਡ ਦੇ ਵਿੱਚ ਮੁੰਡਾ ਕਹਿੰਦੇ ਰੇਡ ਪਾਉਣ ਦੇ ਲਈ ਫਿਰ ਵਧਿਆ ਹੋਇਆ ਮੇਰੇ ਮਿੱਤਰੋ ਖੇਡ ਗਰਾਊਂਡ ਦੇ ਵਿੱਚ। ਹੁਣ ਜਾਫੀ ਤਿੰਨ ਨੇ, ਆਓ ਤਿੰਨ ਦੇ।
ਗਿਆਰਾਂ ਹਜ਼ਾਰ ਰੁਪਏ ਦੇ ਵੱਡੇ ਜਿਹੜੇ ਸਹਿਯੋਗ ਨੇ ਭਰਾਵਾਂ ਵੱਲੋਂ, ਸਰਦਾਰ ਪਰਮਜੀਤ ਸਿੰਘ ਜੀ ਸਾਡੇ ਪ੍ਰਧਾਨ ਸਾਹਿਬ ਤੇ ਪਿੰਡੀ ਟਰਾਂਸਪੋਰਟਰ, ਇਹ ਯਾਦਗਾਰੀ ਜਿਹੜਾ ਮੈਂ ਬੈਜ ਲਾ ਕੇ ਉਹਨਾਂ ਸਨਮਾਨ
ਕੀਤਾ ਜਾਂਦਾ। ਹਾਂਜੀ, ਬੜੀ ਖਰਾ ਜੀ। ਹਾਂ, ਸੰਧੂ ਸਾਹਿਬ, ਇੱਕ ਮਿੰਟ। ਸਾਡੇ ਵਿਚਕਾਰ ਮੇਰੇ ਬਹੁਤ ਹੀ ਸਤਿਕਾਰ
ਸਪੋਰਟਸ ਕਲੱਬ ਨੂੰ ਜੇ ਪਿਛਲੇ ਛੇਵਾਂ ਕਬੱਡੀ ਟੂਰਨਾਮੈਂਟ ਹੋ ਰਿਹਾ, ਪੰਜਾਬ ਦੇ ਵਿੱਚੋਂ ਨੰਬਰ ਇੱਕ ਟੂਰਨਾਮੈਂਟ ਆ, ਬਹੁਤ ਵਧੀਆ ਟੂਰਨਾਮੈਂਟ। ਸਭ ਤੋਂ ਖੁਸ਼ੀ ਦੀ ਗੱਲ ਆ ਕਿ ਇਸ ਸਾਰੇ ਨੌ ਹਲਕੇ ਦੇ ਨੌਜਵਾਨਾਂ ਨੇ ਇਕੱਠੇ ਹੋ ਕੇ ਇਹ ਰਲ ਮਿਲ ਕੇ ਇਹ ਟੂਰਨਾਮੈਂਟ ਕਰਾਉਂਦੇ ਨੇ। ਛੇਵਾਂ ਟੂਰਨਾਮੈਂਟ ਹੋ ਰਿਹਾ। ਸੋ ਮੈਂ ਸਮਝਦਾ ਕਿ ਨੌਜਵਾਨਾਂ ਨੂੰ ਬਹੁਤ ਵਧੀਆ ਸੇ- ਵਧੀਆ ਸੇਧ ਮਿਲਦੀ ਹੈ, ਜਿੱਥੇ ਨੌਜਵਾਨ ਖ- ਖੇਡਾਂ ਜੁੜਨਾ ਚਾਹੀਦਾ। ਇਹ ਜਿਹੇ ਵੱਡੇ ਕੱਪ ਹੁੰਦੇ ਨੇ, ਬੱਚਿਆਂ ਦਾ ਉਤਸ਼ਾਹ ਪੈਦਾ ਹੁੰਦਾ ਕਿ ਅਸੀਂ ਵੀ ਵੱਡੇ ਖਿਡਾਰੀ ਬਣੀਏ, ਨਾਮ ਪੈਦਾ ਕਰੀਏ। ਸੋ ਇਸ ਕਰਕੇ ਸ਼ਹੀਦ ਸਪੋਰਟਸ ਸ਼ਹੀਦ ਅ, ਸਪੋਰਟਸ ਭਗਤ ਸ਼ਹੀਦ ਭਗਤ ਸਿੰਘ ਸਪੋਰਟਸ ਕਲੱਬ ਨੂੰ ਮੈਂ ਇਸ ਗੱਲ ਦੀ ਵਧਾਈ ਦੇਣਾ ਚਾਹੁੰਦਾ, ਉਹਨਾਂ ਦੇ ਪ੍ਰਧਾਨ ਸਾਹਿਬ ਨੂੰ, ਉਹਨਾਂ ਦੀ ਸਾਰੀ ਟੀਮ ਨੂੰ, ਕਿ ਤੁਸੀਂ ਬੜਾ ਵਧੀਆ ਉਪਰਾਲਾ ਕਰਦੇ ਹੋ ਨੌਜਵਾਨ।
ਟੂਰਨਾਮੈਂਟ ਕਰਵਾਇਆ ਜਾ ਰਿਹਾ। ਉਹਦੇ 'ਚ ਪਿਛਲੇ ਸਾਲ ਵੀ ਅਸੀਂ ਹਾਜ਼ਰੀ ਭਰ ਕੇ ਗਏ ਸੀ। ਸੋ ਮੈਂ ਸਮਝਦਾ ਕਿ ਬੜਾ ਵਧੀਆ ਉਪਰਾਲਾ ਹੈ। ਸੋ ਸਮੂਹ ਕਲੱਬ ਦੇ ਮੈਂਬਰ ਸਾਹਿਬਾਨ, ਪ੍ਰਧਾਨ ਸਾਹਿਬ, ਸਮੁੱਚੀ ਇਹਦੀ ਕਮੇਟੀ, ਉਹਨਾਂ ਨੂੰ ਪਹਿਲਾਂ ਤਾਂ ਮੁਬਾਰਕਬਾਦ ਅਤੇ ਧੰਨਵਾਦ ਆ ਕਿ ਨੌਜਵਾਨਾਂ ਨੂੰ ਖੇਡਾਂ ਵੱਲ ਉਤਸ਼ਾਹਿਤ ਕਰਨ ਲਈ ਇੱਦਾਂ ਦੇ ਖੇਡ ਮੇਲੇ, ਟੂਰਨਾਮੈਂਟ ਜਿਹੜੇ ਨੇ ਉਹ ਹੋਣੇ ਚਾਹੀਦੇ ਨੇ। ਸੋ ਜਿਨ੍ਹਾਂ ਨੂੰ ਮੈਂ ਸਮਝਦਾ ਕਿ ਇਹ ਵੀ ਉਪਰਾਲਾ ਕਰਕੇ ਨਾਭੇ ਏਰੀਏ ਦੇ ਵਿੱਚ ਬੜਾ ਵੱਡੇ ਲੈਵਲ ਦੇ ਇਹ ਟੂਰਨਾਮੈਂਟ ਛੇ ਸਾਲ ਤੋਂ ਕਰਾ ਰਹੇ ਨੇ। ਸੋ ਅਸੀਂ ਵੀ ਮਤਲਬ ਇਹ ਨੌਜਵਾਨਾਂ ਨੂੰ ਉਤਸ਼ਾਹਿਤ ਕਰਨ ਲਈ, ਇਹਨਾਂ ਨੂੰ ਹੋਰ ਹੱਲਾਸ਼ੇਰੀ ਦੇਣ ਲਈ ਵੱਖ-ਵੱਖ ਆਗੂ ਸਾਹਿਬਾਨ ਅੱਜ ਇੱਥੇ ਪਹੁੰਚੇ ਨੇ, ਕਿਉਂਕਿ ਜੇ ਚੰਗੇ ਕੰਮ ਦੀ ਕਿਸੇ ਨੂੰ ਆਪਾਂ ਹੱਲਾਸ਼ੇਰੀ ਦੇਵਾਂਗੇ ਤਾਂ ਹੋਰ ਜਿਹੜਾ ਅੱਗੇ ਨੂੰ ਵੱਧ ਕੇ ਜਿਹੜਾ ਉਹ ਨੌਜਵਾਨ ਇੱਦਾਂ ਦੇ ਕੰਮ ਕਰਦੇ ਨੇ। ਸੋ ਇਹ
ਸਟੱਡੀ ਵੱਲੋਂ ਇਹ ਹਰ ਸਾਲ ਛੇਵੇਂ ਸਾਲ ਛੇਵੇਂ ਸਾਲ ਵਿੱਚ ਇਹ ਖੇਡਾਂ ਹੋ ਰਹੀਆਂ। ਸੋ ਮੈਂ ਆਪਣੇ ਨੌਜਵਾਨ ਵੀਰਾਂ ਨੂੰ ਮੁਬਾਰਕਬਾਦ ਦੇਣੀ ਚਾਹੁੰਦਾ, ਕਿਉਂਕਿ ਅੱਜ ਬਹੁਤ ਵੱਡੀ ਜ਼ਰੂਰਤ ਹੈ ਕਿ ਨਸ਼ਿਆਂ ਤੋਂ ਦੂਰ ਕਰਨ ਵਾਸਤੇ ਬੱਚਿਆਂ ਨੂੰ ਸਭ ਤੋਂ ਵੱਡਾ ਉਪਰਾਲਾ ਜਿਹੜਾ ਹੈਗਾ ਉਹ ਖੇਡਾਂ ਦਾ ਹੈਗਾ। ਸੋ ਮੈਂ ਸਾਰੇ ਲੀਡਰ ਸਾਹਿਬਾਨ ਦਾ ਧੰਨਵਾਦ ਕਰਦਾ। ਸਾਡੇ ਬਹੁਤ ਸਤਿਕਾਰਯੋਗ ਕੈ- ਸਾਬਕਾ ਕੈਬਨਿਟ ਮੰਤਰੀ ਸਰਜੀਤ ਸਿੰਘ ਰੱਖੜਾ ਸਾਹਿਬ ਆਏ ਨੇ, ਸਾਡੇ ਯੂਥ ਅਕਾਲੀ ਦਲ ਦੇ ਪ੍ਰਧਾਨ ਸਾਹਿਬ ਝਿੰਜਰ ਸਾਹਿਬ ਆਏ ਨੇ, ਮੇਰਾ ਬਹੁਤ ਹੀ ਪਰਮ ਮਿੱਤਰ ਰਾਜੂ ਖੰਨਾ ਜੀ ਆਏ ਨੇ, ਜਿਹੜੇ ਕਿ ਹਲਕਾ ਇੰਚਾਰਜ ਨੇ, ਜਨਰਲ ਸੈਕਟਰੀ ਨੇ ਸ਼੍ਰੋਮਣੀ ਅਕਾਲੀ ਦਲ ਦੇ। ਸੋ ਮੈਂ ਸਾਰਿਆਂ ਨੂੰ welcome ਕਰਦਾ ਤੇ ਨਾਲ ਇਹ ਵੀ ਮੁਬਾਰਕਬਾਦ ਦੇਣੀ ਚਾਹੁੰਦਾ ਕਿ ਇਹਨਾਂ ਉਪਰਾਲਿਆਂ ਦੇ ਵਿੱਚ ਸਹਿਯੋਗ ਕਰਕੇ ਜਿਹੜਾ ਕਿ ਵੱਡਾ ਨੌਜਵਾਨਾਂ ਦੀ ਵੱਡੀ ਟੀਮ ਹੈ ਔਰ ਪਰਮਜੀਤ ਦੇ ਉਹਨਾਂ ਦੀ ਸਾਰੀ ਟੀਮ ਜਿਹੜੀ ਇਕੱਠੇ ਹੋ ਕੇ ਖੇਡਾਂ ਕਰਾਉਂਦੀ ਹੈ।
ਇੱਥੇ ਕਬੱਡੀ ਦਾ ਮੈਚ ਕਰਾਉਂਦੀ ਹੈ।
ਇਹ ਮੈਚ ਨਾਲ ਸਾਡੇ ਜਿਹੜੇ ਨੌਜਵਾਨ ਨੇ ਜੀ, ਇੱਕ ਨਸ਼ਿਆਂ ਤੋਂ ਬਚਦੇ ਨੇ, ਇੱਕ ਉਹਨਾਂ ਦੀ ਸਿਹਤ ਬੜੀ ਕਾਮਯਾਬ ਹੁੰਦੀ ਹੈ, ਇੱਕ ਉਹ ਆਪਦਾ ਨਾਮ ਤਾਂ ਰੋਸ਼ਨ ਕਰਦੇ ਹੀ ਕਰਦੇ ਨੇ, ਨਾਲ ਆਪਣੇ ਪਿੰਡ ਦਾ, ਆਪਦੇ ਮਾਂ-ਬਾਪ ਦਾ, ਸਾਡੇ ਸ਼ਹਿਰ ਦਾ ਨਾਂ ਉੱਚਾ ਕਰਦੇ ਨੇ। ਅਤੇ ਇਹ ਬਹੁਤ ਵੱਡਾ ਉਪਰਾਲਾ ਹੈ। ਕਹਿਣ ਨੂੰ ਗੱਲ ਛੋਟੀ ਜਿਹੀ ਹੁੰਦੀ ਹੈ, ਇਹ ਮੈਚ ਕਰਾਉਣਾ ਕੋਈ ਛੋਟੀ ਮੋਟੀ ਗੱਲ ਨਹੀਂ। ਇਹਨਾਂ ਨੂੰ ਲੱਗਿਆਂ ਨੂੰ ਘੱਟੋ ਘੱਟ ਤਿੰਨ ਮਹੀਨੇ ਹੋ ਗਏ ਮੈਨੂੰ ਦੇਖਦੇ ਨੂੰ। ਇੰਨੀ ਮੈਂ ਕਹਿੰਦਾ ਦੋ ਦਿਨ ਦਾ ਇਹ ਮੇਲਾ ਹੈ, ਤਿੰਨ ਮਹੀਨਿਆਂ ਤੋਂ ਇਹ ਤਿਆਰੀਆਂ ਕਰ ਰਹੇ ਨੇ। ਪਰਮਾਤਮਾ ਇਹਨਾਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ।
ਸਾਰੇ ਅ, ਮਲਕੀਤ ਐਗਰੋ ਇੰਡਸਟਰੀ ਤੋਂ ਪਹੁੰਚੇ ਨੇ ਚਰਨ ਸਿੰਘ ਜੀ ਤੇ ਪ੍ਰੀਤ ਤੋਂ ਪਹੁੰਚੇ ਸੀਗੇ ਹਰੀ ਸਿੰਘ ਜੀ ਤੇ ਵਰਿੰਦਰ ਸਿੰਘ ਜੀ, ਹਲਕਾ ਇੰਚਾਰਜ ਸ਼੍ਰੋਮਣੀ ਅਕਾਲੀ ਦਲ ਸੰਗਰੂਰ ਪਹੁੰਚੇ ਸੀ। ਬਹੁਤ ਸਾਰੇ ਦਰਸ਼ਕ ਪਹੁੰਚੇ ਹੋਏ ਆ। ਮੈਂ ਸਾਰਿਆਂ ਦਾ ਧੰਨਵਾਦ ਕਰਦਾ। ਤੇ ਅੱਜ ਦਾ ਜਿਹੜਾ ਕਬੱਡੀ ਕੱਪ ਆ ਸਿਖਰਾਂ ਨੂੰ ਛੂਹ ਰਿਹਾ, ਲੋਕ ਇੰਨਾ ਉਤਸ਼ਾਹ ਨਾਲ ਮੈਚ ਰਹੇ ਨੇ, ਬਹੁਤ ਤਕੜੇ ਮੈਚ, ਨਾਮੀ ਖਿਡਾਰੀ ਖੇਡ ਰਹੇ ਆ ਜੀ।
ਹੋਰ ਖਿਡਾਰੀਆਂ ਨੂੰ ਕੀ ਕਹਿਣਾ ਚਾਹੁੰਦੇ ਹੋ ਜੀ?
ਖਿਡਾਰੀਆਂ ਨੂੰ ਇਹ ਕਹਿਣਾ ਚਾਹੁੰਦਾ ਵੀ ਨਸ਼ਿਆਂ ਤੋਂ ਰਹਿਤ ਕਬੱਡੀ ਖੇਡੋ, ਨਸ਼ਿਆਂ ਨੂੰ ਚਿਕਨਾਹਟ ਵਾਲੀ ਚੀਜ਼ ਨਾ ਵਰਤੋ।